ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਸਾਰਿਆਂ ਨੂੰ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਪਰਮਾਤਮਾ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਮੇਰੇ ਭੈਣਾਂ ਤੇ ਅਤੇ ਉਹਨਾਂ ਦੇ ਪਰਿਵਾਰਾਂ ਤੇ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੇਰੇ ਨਗਰ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਦੇਵੇ, ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ, ਨੌਜਵਾਨਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੇ ਜੀ। ਸੱਚੇ ਪਾਤਸ਼ਾਹ ਤੰਦਰੁਸਤੀ ਦੇਵੇ, ਫਸਲ ਬਾੜੀ ਸੁੱਖ ਸ਼ਾਂਤੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ। ਯੂਟਿਊਬ ਫੈਮਿਲੀ ਦਾ ਬਹੁਤ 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 ਧੰਨਵਾਦ ਆ ਜੀ। ਪਰਮਾਤਮਾ ਤੰਦਰੁਸਤੀ ਦੇਵੇ ਸੱਚੇ ਪਾਤਸ਼ਾਹ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਨੂੰ ਵੀ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਕਮਾਈ 'ਚ ਬਰਕਤਾਂ ਪਾਵੇ, ਸੁੱਖ ਸ਼ਾਂਤੀ ਬਣਾਈ ਰੱਖੇ, ਮਿਹਰ ਭਰਿਆ ਹੱਥ ਰੱਖੇ। ਵੀਰੋ, ਆਪਾਂ ਅੱਜ ਗੱਲ ਕਰਦੇ ਹਾਂ ਧੀ ਦੇ ਤੇ ਮਾਂ ਦੇ ਪਿਆਰ ਦੀ, ਠੀਕ ਹੈ ਜੀ। ਜਿਹੜਾ ਮਾਵਾਂ ਧੀਆਂ ਦਾ ਰਿਸ਼ਤਾ ਹੁੰਦਾ ਨਾ, ਉਹ ਪਿਓ ਦੇ ਪਿਆਰ ਨਾਲੋਂ ਵੀ ਗੂੜ੍ਹਾ ਹੁੰਦਾ। ਕਿਉਂ? ਜਦੋਂ ਹਮੇਸ਼ਾ ਉਹਨੇ ਦਰਦ ਮਾਂ ਦਾ ਹੀ ਮਨਾਉਣਾ, ਪਿਓ ਦਾ ਮਨਾਉਣਾ। ਜਿਹੜੇ ਅੱਜ ਕੱਲ੍ਹ ਦੇ ਭਰਾ, ਉਹ ਬਸ ਇੱਕ ਟਾਈਮ ਪਾਸ ਹੈ ਨਾ ਜ਼ਰੂਰ ਹੈ, ਸਮੇਂ ਦੇ ਸਮੇਂ ਦੇ ਸਿਰ ਦੇ ਹਿਸਾਬ ਨਾਲ ਬਹੁਤ ਫਰਕ ਪੈਂਦਾ ਜਾਂਦਾ। ਭੈਣਾਂ ਦੀ ਕਦਰ ਕਰਨੋਂ ਹਟ ਗਏ, ਮਾਵਾਂ ਨੂੰ ਅਸੀਂ ਪਾਣੀ ਪੁੱਛਣੋਂ ਹਟ ਗਏ, ਪਿਓਆਂ ਦੀ ਅਸੀਂ ਗੱਲ ਮੰਨਣੋਂ ਹਟ ਗਏ, ਤੇ ਸੁੱਖ ਸਾਨੂੰ ਕਿੱਧਰ ਦੀ ਆਊਗਾ? ਸੁੱਖ ਨਹੀਂ ਸਾਨੂੰ ਪ੍ਰਾਪਤ ਹੋਣਾ, ਜਿੱਥੇ ਮਰਜ਼ੀ ਭੱਜ ਲਓ। ਇਹ ਆਪਣੇ ਸ਼ੁਰੂਆਤ ਘਰੋਂ ਹੋਣੀ ਹੈ, ਸਾਰਾ ਕੁਛ ਆਪਣੇ ਦਿਲ ਦੇ ਵਿੱਚੋਂ ਹੋਣਾ ਹੈ, ਠੀਕ ਹੈ ਜੀ। ਜੇ ਮਾਂ ਬਾਪ ਦੀ ਆਪਾਂ ਸੇਵਾ ਕਰਾਂਗੇ ਤਾਂ ਆਪਾਂ ਨੂੰ ਕੁਛ ਪ੍ਰਾਪਤ ਹੋਊਗਾ। ਜੇਕਰ ਆਪਾਂ ਉਹਨਾਂ ਦੀ ਸੇਵਾ ਨਹੀਂ ਕਰਾਂਗੇ, ਉਹਨਾਂ ਦਾ ਕਹਿਣਾ ਨਹੀਂ ਮੰਨਾਂਗੇ, ਤੇ ਜਿੱਥੇ ਮਰਜ਼ੀ ਆਪਾਂ ਭਾਵੇਂ ਕੋਨੇ ਕੋਨੇ 'ਤੇ ਗਾਇਓ, ਆਪਾਂ ਹਮੇਸ਼ਾ ਠੋਕਰਾਂ ਹੀ ਖਾਣੀਆਂ।
ਹੁਣ ਮਾਂ ਅਤੇ ਧੀ ਦਾ ਪਿਆਰ ਇੰਨਾ ਕਿ ਸਹੁਰੇ ਘਰ ਵੀ ਧੀ ਕਿੰਨੀ ਵੀ ਦੁਖੀ ਹੋਵੇ, ਉਹਨੇ ਜਿਹੜਾ ਆਪਦੇ ਸਿਰ 'ਤੇ, ਆਪਦੇ ਦਿਲ 'ਚ ਉਹ ਜਿੰਨਾ ਵੀ ਕੁਛ ਹੋ ਰਿਹਾ, ਉਹਨੇ ਆਪਦਾ ਦਿਲ ਦੇ ਵਿੱਚ ਹੀ ਸਮੋਈ ਜਾਣਾ। ਸਹੁਰੇ ਘਰ ਧੀ ਤੱਕ ਨੂੰ ਮਾਂ ਦੇ ਦਿਲ ਵਿੱਚ ਚੀਸ ਪੈਂਦੀ ਹੈ ਵੀ ਅੱਜ ਮੇਰੀ ਧੀ ਨੂੰ ਕੋਈ ਗੱਲਬਾਤ ਜ਼ਰੂਰ ਹੈ। ਕਿਤੇ ਨੂੰਹ ਨੂੰ ਕਹਿੰਦੀ ਹੈ, ਕਿਤੇ ਪੁੱਤ ਨੂੰ ਕਹਿੰਦੀ ਹੈ, ਕਿਤੇ ਪੋਤੇ ਨੂੰ ਕਹਿੰਦੀ ਹੈ, ਕਿਤੇ ਪੋਤੀ ਨੂੰ ਕਹਿੰਦੀ ਹੈ, ਪੁੱਤ ਅੱਜ ਆਪਾਂ ਤੇਰੀ ਭੂਆ ਨੂੰ ਫੋਨ ਲਾ ਲਈਏ ਵੀ ਜੀਅ ਕਰਦਾ ਅੱਜ ਮਿਲਣ ਨੂੰ, ਅਤੇ ਅੱਜ ਨਾ ਮੇਰਾ ਮਨ ਜਿਹਾ ਸਵੇਰ ਦਾ ਵੀ ਯਾਨੀ ਕਿ ਉਦਾਸ ਜਿਹੇ ਵਾਂਗੂ ਉਦਾਸ ਹੈ। ਉਹ ਫੋਨ ਮਿਲਾਇਆ ਜਾਂਦਾ, ਧੀ ਅੱਗੋਂ ਚੱਕ ਰਹੀ ਹੈ, ਮਾਂ ਪੁੱਛ ਰਹੀ ਹੈ, ਪੁੱਤ ਕਿੱਦਾਂ, ਪਰਿਵਾਰ ਠੀਕ ਹੈ, ਤੂੰ ਠੀਕ ਹੈ, ਸਾਰੇ? ਹਾਂ ਠੀਕ ਹੈ ਮਾਂ, ਬਹੁਤ ਵਧੀਆ, ਤੂੰ ਦੱਸ। ਹਾਂ ਮੈਂ ਵੀ ਪੁੱਤ ਠੀਕ ਹੈ। ਮੈਂ ਨਾ ਅੱਜ ਪੁੱਤ ਤੜਕੇ ਉੱਠੀ ਅਤੇ ਮੈਨੂੰ ਨਾ ਮੇਰਾ ਚਿੱਤ ਕਾਹਲੇ ਜਿਹੇ ਪਿਆ ਸਵੇਰ ਦਾ ਵੀ ਮੇਰੇ ਮਨ ਨੂੰ ਕੁਛ ਚੰਗਾ ਨਹੀਂ ਲੱਗ ਰਿਹਾ, ਅਤੇ ਤੂੰ ਪੁੱਤ ਠੀਕ ਹੈ? ਹਾਂ ਮਾਂ ਮੈਂ ਠੀਕ ਹਾਂ। ਹਾਲਾਂਕਿ ਜੋ ਵੀ ਘੜੀ ਉਹਦੇ 'ਤੇ ਬੀਤ ਰਹੀ ਹੁੰਦੀ ਆ, ਉਹ ਛੇਤੀ ਆਪਦੀ ਮਾਂ ਨੂੰ ਬਿਆਨ ਨਹੀਂ ਕਰਦੀ। ਕਿਉਂ? ਮੈਨੂੰ ਤਾਂ ਟੈਨਸ਼ਨ ਹੈ, ਮੇਰੇ 'ਤੇ ਹਨੇਰੀਆਂ ਬੁੱਲੇ ਵਗ ਰਹੇ ਹੈ, ਕਿਉਂ ਮੈਂ ਆਪ ਅੱਜ ਇਸ ਘੜੀ ਦੇ ਵਿੱਚ, ਔਖਿਆਈ ਦੇ ਵਿੱਚ ਮੈਂ ਇਕੱਲੀ ਬਤੀਤ ਕਰ ਰਹੀ ਹਾਂ। ਜੇਕਰ ਮੈਂ ਮਾਂ ਨੂੰ ਦੱਸਾਂਗੀ ਤਾਂ ਮਾਂ ਦੇ ਉੱਤੇ ਦਿਮਾਗ 'ਤੇ ਅਸਰ ਬਹੁਤ ਪਏਗਾ, ਮਾਂ ਮੇਰੀ ਮਰ ਜਾਏਗੀ, ਮਾਂ ਮੇਰੀ ਮਰ ਜਾਏਗੀ ਜੇ ਮੈਂ ਮਾਂ ਨੂੰ ਮੈਂ ਕੁਛ ਦੱਸਾਂਗੀ। ਤਾਂ ਕਰਕੇ ਵੀ ਮੈਂ ਇਸ ਗੱਲੋਂ ਆਪਦੇ ਮਨ ਦੇ ਵਿੱਚ ਹੀ ਸਮੋਈ ਬੈਠੀ। ਵੀਰੋ, ਇਹ ਕਦਰਾਂ ਉਦੋਂ ਹੁੰਦੀਆਂ ਜਦੋਂ ਮਾਂ ਪਿਓ ਆਪਣੇ ਸਹੀ ਸਲਾਮਤ ਆ। ਮਾਂ ਪਿਓ ਆਪਣੇ ਬਿਰਧ ਆਸ਼ਰਮ 'ਚ ਬੈਠੇ ਹੈ, ਆਪਾਂ ਲੋਕਾਂ ਦੇ ਨਾਲ ਬੜਾ ਕੁਛ ਕਰਦੇ ਆ ਜੀ, ਅਸੀਂ ਆਏ ਹਾਂ, ਅਸੀਂ ਆਏ ਹਾਂ, ਮੈਂ ਇੱਦਾਂ ਕਰਾਇਆ, ਮੈਂ ਉੱਦਾਂ ਕਰਾਇਆ, ਮੈਂ ਇੱਦਾਂ ਕਰਾਇਆ। ਬੜੇ ਅਸੀਂ ਇਕੱਠ 'ਚ ਜਾ ਕੇ ਬੜੇ ਵਹਿਮਾਂ ਭਰਮਾਂ ਨਾਲ ਕਹਿੰਦੇ ਹਾਂ ਵੀ ਅਸੀਂ ਆਹ ਕੁਛ ਕਰਦੇ, ਅਸੀਂ ਮਾਂ ਦੀ ਅਸੀਂ, ਅਤੇ ਇਉਂ ਨਹੀਂ ਵੀ ਉਹ ਅਗਲਾ ਜੇ ਜਵਾਬ ਦੇਵੇ ਵੀ ਅੱਜ ਤੁਹਾਡੇ ਮਾਤਾ ਪਿਤਾ ਜੀ ਦਾ ਕੀ ਹਾਲ ਹੈ, ਉਸ ਟਾਈਮ ਸਾਡੇ ਦੰਦ ਜੁੜ ਜਾਂਦੇ, ਸਾਥੋਂ ਠੀਕ ਵੀ ਨਹੀਂ ਕਿਹਾ ਜਾਂਦਾ।
ਕਿਉਂ ਸਾਡੇ ਮਾਂ ਪਿਓ ਬਿਰਧ ਆਸ਼ਰਮ 'ਚ ਹੈ, ਕਿਉਂ ਅਸੀਂ ਜਵਾਬ ਦੇ ਵੀ ਕਿਵੇਂ ਸਕਦੇ, ਕਿਉਂ ਅਸੀਂ ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰ ਸਕੇ? ਅਤੇ ਗੁਰੂ ਘਰ ਅੱਗੇ ਜਾ ਕੇ ਅਸੀਂ ਇਹ ਅਰਦਾਸਾਂ ਬੇਨਤੀਆਂ ਕਰਦੇ ਹਾਂ, ਸੱਚਾ ਪਾਤਸ਼ਾਹ ਸਾਨੂੰ ਮਿਹਰ ਭਰੇ ਹੱਥ ਰੱਖੋ ਸਾਡੇ ਸਿਰ 'ਤੇ, ਸੱਚੇ ਪਾਤਸ਼ਾਹ ਸਾਡੇ ਪਰਿਵਾਰ 'ਤੇ। ਅਤੇ ਗੁਰੂ ਫਿਰ ਉਦੋਂ ਕੀ ਵੇਂਹਦਾ? ਗੁਰੂ ਨੇ ਤਾਂ ਫਿਰ ਉਦੋਂ ਉਦਾਹਰਨ ਤਾਂ ਆਪਾਂ ਨੂੰ ਉਦੋਂ ਹੀ ਆ ਜਾਂਦੀ ਹੈ ਵੀ ਅੱਜ ਆਪਾਂ ਗੁਰੂ ਘਰ ਬੈਠੇ ਹਾਂ, ਜਿਹੜਾ ਆਪਾਂ ਨੂੰ ਜਨਮ ਦੇਣ ਵਾਲਾ ਉਹ ਬਿਰਧ ਆਸ਼ਰਮ 'ਚ ਬੈਠਾ। ਸਾਨੂੰ ਇਹ ਵੀ ਸੋਚਣਾ ਚਾਹੀਦਾ, ਅਸੀਂ ਤਾਂ ਗੁਰੂ ਕੋਲੋਂ ਤਾਂ ਭਿਖਾਰੀ ਬਣ ਕੇ ਮੰਗੀ ਜਾਂਦੇ, ਗੁਰੂ ਨੇ ਸਾਨੂੰ ਦੇ ਵੀ ਦੇਊਗਾ, ਪਰ ਇਹ ਦੇਊਗਾ ਤਾਂ ਜੇ ਅਸੀਂ ਪਿੱਛੋਂ ਸੁਖੀ 'ਚ ਆਇਆ ਹੋਵਾਂਗੇ, ਜੇ ਕਿਸੇ ਨੂੰ ਸੁੱਖ ਦਿੱਤਾ ਹੋਵੇ। ਧੀ ਹਮੇਸ਼ਾ ਮਾਂ ਦਾ ਪਰਖ ਕਰੇਗੀ, ਉਹਦਾ ਦਿਲ ਦੋਵਾਂ ਮਾਵਾਂ ਧੀਆਂ ਦਾ ਇੱਕ ਹੁੰਦਾ। ਜੇ ਮਾਂ ਦੇ ਕੰਡਾ ਚੁੱਭ ਜੇ, ਮਾਂ ਨੂੰ ਕੁਛ ਹੋ ਜੇ, ਤਾਂ ਧੀ ਦੇ ਦਿਲ 'ਚ ਹੌਲ ਪੈਣ ਲੱਗ ਜਾਂਦੇ, ਦਿਲ ਡੁੱਬਣ ਲੱਗ ਜਾਂਦਾ ਵੀ ਅੱਜ ਮੇਰੀ ਮਾਂ 'ਤੇ ਕੋਈ ਭੀੜ ਪਈ ਆ। ਅਤੇ ਪੁੱਤਰ ਕੋਲ ਦੀ ਲੰਘ ਜਾਂਦਾ, ਪਾਣੀ ਦਾ ਗਲਾਸ ਵੀ ਨਹੀਂ ਪੁੱਛਦਾ, ਕਹਿੰਦਾ ਕੋਈ ਨਹੀਂ ਫੜਾ ਦਿੰਦੀ ਆਵੇ, ਕੰਮ ਕਰਕੇ ਭਾਂਡੇ ਮਾਂਜਦੀ ਹੈ, ਹੁਣ ਤੈਨੂੰ ਫੜਾ ਦੂਗੀ ਏਡੀ ਛੇਤੀ, ਤੂੰ ਪਾਣੀ ਪੀ ਕੇ ਏਡੀ ਛੇਤੀ ਗਾਂਹ ਕੀ ਮਹੀਆਂ ਦੇ ਸੰਗਲ ਖੋਲ੍ਹਣੇ ਆ। ਉਲਟਿਆ ਇਹ ਟੱਪਾ ਹੁੰਦਾ। ਅਤੇ ਫਿਰ ਵੀ ਢਿੱਡੋਂ ਜੰਮੀ ਧੀ ਉਹ ਮਾਂ ਦੇ ਨਾਲ ਹਮੇਸ਼ਾ ਉਹਦਾ ਦਿਲ ਅਟੈਚ ਹੀ ਰਹਿੰਦਾ। ਧੀ ਪਰਦੇਸਾਂ 'ਚ ਬੈਠੀ ਹੋਵੇ, ਬਾਹਰ ਗਈ ਹੈ, ਅਤੇ ਉਹਦੀ ਮਾਂ ਹੀ ਪੁੱਛ ਸਕਦੀ ਉਹਨੂੰ ਵੀ ਪੁੱਤ ਤੂੰ ਕੀ ਖਾਧਾ, ਰੋਟੀ ਖਾ ਲਈ ਪੁੱਤ, ਚਾਹ ਪੀ ਲਈ ਪੁੱਤ, ਬੇਸ਼ੱਕ ਡਾਲਰ ਦੋ ਘੱਟ ਕਮਾਏ ਜਾਣ ਪੁੱਤ, ਖਾਣਾ ਪੀਣਾ ਨਾ ਛੱਡੀ ਅਤੇ ਪਰਮਾਤਮਾ 'ਤੇ ਉਹ ਓਟ ਆਸਰਾ ਨਾ ਛੱਡੀ ਉਹਦੀ। ਅਤੇ ਤੂੰ ਪੁੱਤ ਮੈਨੂੰ ਇੱਕ ਗੱਲ ਜ਼ਰੂਰ ਦੱਸ ਵੀ ਮੈਨੂੰ ਤੂੰ ਝੂਠ ਮਾਰਦੀ ਹੈ ਕਿ ਸੱਚ ਬੋਲਦੀ ਹੈ, ਵੀ ਤੂੰ ਪ੍ਰਸ਼ਾਦਾ ਪਾਣੀ ਛਕ ਲਿਆ ਕਿ ਨਹੀਂ ਛਕਿਆ? ਪੁੱਤ ਤੂੰ ਝੂਠ ਬੋਲ ਰਹੀ ਹੈ, ਮੇਰੇ ਦਿਲ ਨੂੰ ਖੋਹ ਪੈ ਰਹੀ ਹੈ, ਠੀਕ ਹੈ, ਫਿਰ ਵੀ ਮੈਂ ਅਕਸਰ ਤੇਰੀ ਮਾਂ ਪੁੱਤ, ਤੂੰ ਮਾਂ ਮੇਰਾ ਫਿਕਰ ਕਿਉਂ ਕਰੀ ਜਾਂਦੀ ਹੈ? ਮੈਂ ਇਸ ਟਾਈਮ ਇੱਥੇ ਠੀਕ ਠਾਕ ਰਹਿੰਦੀ ਹਾਂ, ਮੇਰਾ ਵਧੀਆ ਕਾਰੋਬਾਰ ਹੈ, ਠੀਕ ਹੈ, ਵਧੀਆ ਪਰਿਵਾਰ ਹੈ ਮੇਰਾ, ਅਤੇ ਤੂੰ ਆਪਦੇ ਆਨੰਦ 'ਚ ਰਹਿ। ਮਾਂ ਨੂੰ ਫਿਰ ਵੀ ਯਾਨੀ ਕਿ ਭਾਵੇਂ ਕਿੰਨਾ ਧੀ ਆਪਦਾ ਫੋਨ ਵੀਡੀਓ ਕਾਲ ਕਰ ਲਵੇ, ਪਰ ਮਾਂ ਦਾ ਫਿਰ ਵੀ ਢਿੱਡ ਨਹੀਂ ਭਰਨਾ ਜਿੰਨਾ ਚਿਰ ਧੀ ਨੇ ਦਿਲੋਂ ਆਵਾਜ਼ ਨਹੀਂ ਕੱਢੀ ਵੀ ਹਾਂ ਮਾਂ ਮੈਂ ਠੀਕ ਹੈ। ਦਿਲ 'ਚੋਂ ਆਵਾਜ਼ ਧੀ 'ਚੋਂ, ਉਹਦੇ ਦਿਲ 'ਚੋਂ ਆਵਾਜ਼ ਜਦੋਂ ਨਿਕਲਦੀ ਹੈ ਨਾ, ਤਾਂ ਮਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਕਮੀ ਨਾ ਕਮੀ ਹੈ, ਕੋਈ ਨੁਕਸ ਹੈ।
ਵੇਖੋ, ਮਾਂ ਦੇ ਦਿਲ ਦੀ ਇੰਨੀ ਅਟੈਚ ਹੈ। ਤੇ ਪੁੱਤ ਵੇ, ਆਪਾਂ ਧੀ ਗਈ ਹੈ ਆਪਣੀ, ਆਪਣੀ ਕੁੜੀ ਗਈ ਹੈ, ਵੇ ਤੇਰੀ ਭੈਣ ਗਈ ਹੈ, ਵੇ ਤੂੰ ਉਹਨੂੰ ਫੋਨ ਲਾ ਲਾ, ਕਿਵੇਂ ਤੈਨੂੰ ਫੋਨ ਆਇਆ? ਪਰ ਆਪਦੇ ਘਰ ਵਾਲੇ ਨੂੰ ਪੁੱਛਦੀ ਆ, ਤੈਨੂੰ ਫੋਨ ਆਇਆ? ਜਿੱਦੇ ਉਹ ਫੋਨ ਨਾ ਆਵੇ, ਉਹਦਾ ਚਿੱਤ ਕਾਹਲੇ ਪੈ ਜਾਂਦਾ। ਲੈ ਪੁੱਤ, ਕੰਮ 'ਚੋਂ ਭਾਵੇਂ ਘੰਟਾ ਖੰਡ ਘੱਟ ਕੱਟ ਲਈ, ਪਰ ਫੋਨ ਜ਼ਰੂਰ ਲਾਈ ਰੱਖੀ। ਰਾਤ ਨੂੰ ਸੌਣ ਮੌਕੇ, ਤੜਕੇ ਸੁਬਾਹ ਅੰਮ੍ਰਿਤ ਮੌਕੇ ਉਹਨੇ ਇਹ ਅਰਦਾਸ ਬੇਨਤੀ ਕਰਨੀ, ਸੱਚਾ ਪਾਤਸ਼ਾਹ ਮੇਰੀ ਧੀ ਨੂੰ ਤੰਦਰੁਸਤੀ ਦੇ। ਕਿਉਂ ਧੀ ਮਾਂ ਨੂੰ ਜ਼ਿਆਦਾ ਲੋਚਦੀ, ਪੁੱਤਰ ਤਾਂ ਫਿਰ ਕਹਿ ਦਿੰਦੇ, ਮਾਂ ਬਸ ਠੀਕ ਠਾਕ ਆ, ਬਸ ਤੂੰ ਆਪਦੇ ਆਨੰਦ 'ਚ ਰਹਿ, ਸਾਨੂੰ ਆਪਦੇ 'ਚ ਰਹਿਣ ਦੇ। ਜਦੋਂ ਵੀਰ ਭੈਣ ਭਰਾਵੋ, ਜਦੋਂ ਮਾਂ ਦੁਆਵਾਂ ਦਿੰਦੀ ਦਿਲੋਂ, ਉਦੋਂ ਪਰ ਜਦੋਂ ਦੁਆਵਾਂ ਉਹਦੀਆਂ ਬਹੁਤ ਪਿਆਰੀਆਂ ਲੱਗਦੀਆਂ, ਚੰਗੀਆਂ ਲੱਗਦੀਆਂ। ਤੇ ਜਦੋਂ ਦਿਲ 'ਚੋਂ ਮਾਂ ਬਦਦੁਆ ਦਿੰਦੀ ਹੈ ਤੇ ਫਿਰ ਉਹ ਸੱਤਾਂ ਪੀੜ੍ਹੀਆਂ ਨੂੰ ਲੈ ਕੇ ਹੀ ਬਹਿ ਜਾਂਦੀ, ਤੂੰ ਉੱਠ ਹੀ ਨਹੀਂ ਸਕਦਾ। ਕਹਿਣ ਵਾਲੇ ਵੀ ਬਥੇਰੇ ਹੁੰਦੇ ਨੇ, ਵਿਛੋੜਨ ਵਾਲੇ ਵੀ ਬਥੇਰੇ ਹੁੰਦੇ ਨੇ, ਘਰ ਪਾੜਨ ਵਾਲੇ ਵੀ ਬਥੇਰੇ ਹੁੰਦੇ ਨੇ। ਠੀਕ ਹੈ ਜੀ, ਉਹ ਆਪਾਂ ਆਪ ਸੋਚਣਾ। ਜੇ ਕੋਈ ਭੈਣ ਭਰਾ ਗੱਡੀ ਲਿਆਇਆ, ਜੇ ਮੈਂ ਅੱਜ ਨੀਵਾਂ ਤੂੰ ਮੈਂ ਕਹਿ ਦਿਆਂ ਮੈਂ ਗੱਡੀ ਲਿਆਵਾਂ ਤੇ ਫਿਰ ਮੈਂ ਹੀ ਮਰੂੰਗਾ। ਉਹ ਆਪਦੀ ਕਮਾਈ ਕਰਦਾ, ਉਹਦੀ ਕਮਾਈ ਦੁੱਗਣੀ ਹੈ, ਮੇਰੀ ਕਮਾਈ ਕੋਈ ਨਹੀਂ। ਅਸੀਂ ਇਹ ਨਹੀਂ ਸੋਚ ਸੋਚਦੇ। ਸੋ ਵੀਰੋ, ਜੋ ਵੀ ਚੀਜ਼ ਹੈ ਨਾ, ਪਰਿਵਾਰਕ ਤੌਰ ਤੋਂ ਸ਼ੁਰੂ ਹੁੰਦੀ ਹੈ। ਜਦੋਂ ਵੀ ਆਪਾਂ ਬਾਹਰ ਅੰਦਰ ਜਾਣਾ ਜਾਂ ਕਿਸੇ ਭੈਣ ਭਰਾ ਦੇ ਰੌਲੇ ਰੱਪੇ 'ਚ ਜਾਣਾ ਜਾਂ ਕਿਸੇ ਕੋਈ ਮੁਲਾਜ਼ਮ ਨੂੰ ਮਿਲਣਾ ਜਾਂ ਕਿਸੇ ਵੀ ਕੋਈ ਵੀ ਕਿਸ ਕਿਸੇ ਵੀ ਪ੍ਰਕਾਰ ਦਾ ਕੰਮ ਹੋਵੇ, ਆਪਾਂ ਉਹ ਬਾਅਦ 'ਚੋਂ ਸੋਚਦੇ ਹਾਂ ਤੁਰਨ ਲੱਗੇ ਵੀ ਉਹਨਾਂ ਨਾਲ ਕਿੱਦਾਂ ਗੱਲ ਕਰਨੀ ਹੈ, ਕਿਹੜੇ ਢੰਗ ਨਾਲ ਗੱਲ ਕਰਨੀ ਹੈ, ਕਿਵੇਂ ਕਿਵੇਂ ਉਹਨੂੰ ਦੱਸਣਾ ਹੈ, ਕਿਵੇਂ ਕਿਵੇਂ ਉਹਨਾਂ ਤੋਂ ਪੁੱਛਣਾ, ਕਿਵੇਂ ਕਿਵੇਂ ਉਹ ਲਿਜਾਣਾ। ਸੋਚਦੇ ਆ ਨਾ ਇਹ ਗੱਲ। ਇਹ ਆਪਾਂ ਨੂੰ ਹਰੇਕ ਗੱਲ ਆਦਮੀ ਨੂੰ ਸੋਚਣਾ ਪਏਗਾ। ਜਿੰਨਾ ਚੱਕ ਭੈਣ ਦੀ ਕਦਰ ਨਹੀਂ ਤੇ ਓਨਾ ਚਿਰ ਬੇਲੀਆ ਤੇਰੀ ਵੀ ਕਦਰ ਨਹੀਂ, ਭਾਵੇਂ ਜਿੱਥੇ ਮਰਜ਼ੀ ਲੱਖ ਕਰੀ ਚੱਲ। ਮਾਂ ਦੀ ਕਦਰ ਨਹੀਂ ਕਰ ਸਕਦੇ, ਪਿਓ ਦੀ ਕਦਰ ਨਹੀਂ ਕਰ ਸਕਦੇ, ਤੇ ਫਿਰ ਉਹੋ ਹੀ ਕੰਮ ਤੁਹਾਡੇ ਨਾਲ ਵੀ ਹੋਣਾ। ਅੱਜ ਦਿਨ ਦਾ ਨੋਟ ਕਰ ਲਾ, ਅੱਜ ਦਿਨ ਦਾ ਤਰੀਕ ਲਿਖ ਲਾ। ਅੱਜ ਦੇ ਦਹਾਕੇ ਦੇ ਵਿੱਚ ਮਾਤਾ ਪਿਤਾ ਦੀ ਆਪਾਂ ਸੇਵਾ ਨਹੀਂ ਕਰ ਰਹੇ ਤੇ ਮਾਤਾ ਪਿਤਾ ਨੂੰ ਆਪਾਂ ਬਿਰਧ ਆਸ਼ਰਮ 'ਚ ਛੱਡ ਆਉਣੇ ਆ, ਚਲੋ ਨਿੱਤ ਦਾ ਕਲੇਸ਼ ਮੁੱਕਿਆ। ਤੇ ਉਹਨਾਂ ਦੀਆਂ ਜਿਹੜੀਆਂ ਆਂਦਰਾਂ ਨੇ ਫਿਰ ਵੀ ਆਪਦੇ ਪੁੱਤਰਾਂ ਧੀਆਂ ਪੁੱਤਰਾਂ ਦੀ ਬਾਬਤ ਤੜਫਦੀਆਂ ਰਹਿੰਦੀਆਂ ਨੇ। ਅਰਦਾਸ ਬੇਨਤੀ ਫਿਰ ਵੀ ਮਰਦੇ ਮਰਦੇ ਕਰਦੇ ਆ, ਸੱਚਾ ਪਾਤਸ਼ਾਹ ਸਾਡੇ ਬੱਚਿਆਂ ਨੂੰ ਸੁਮੱਤ ਬਖਸ਼ੀ, ਭੁੱਲਾਂ ਚੁੱਕਾਂ ਸਾਡੇ ਬੱਚਿਆਂ ਦੀਆਂ ਮਾਫ ਕਰੀ। ਹਾਲਾਂਕਿ ਬੱਚਿਆਂ ਨੇ ਗਲਤੀ ਕੀਤੀ ਹੁੰਦੀ ਹੈ, ਮਾਂ ਬਾਪ ਗੋਡੇ ਨੱਕ ਰਗੜਦੇ ਆ।
ਤੇ ਫਿਰ ਸੁੱਖ ਤਾਂ ਕਿਸੇ ਪਾਸੋਂ ਆਉਣਾ ਹੀ ਨਹੀਂ ਬਾਈ, ਜਿੱਧਰੋਂ ਮਰਜ਼ੀ ਜਾ ਵੜੋ, ਜਿੱਥੇ ਵੀ ਤੁਸੀਂ ਆਪਦਾ ਵੀਰ ਪੈਗੰਬਰ ਧਿਆ ਲਓ, ਜਦੋਂ ਮਾਂ ਪਿਓ ਘਰੇ ਦੁਖੀ ਹੈ ਤੇ ਸਮਝ ਲਾ ਵੀ ਤੇਰਾ ਸਾਰਾ ਸੰਸਾਰ ਹੀ ਦੁਖੀ ਹੈ, ਜਿੱਧਰ ਨੂੰ ਮਰਜ਼ੀ ਤੁਰ ਜਾ। ਮਾਂ ਕਹਿੰਦੀ ਧੀ ਨੂੰ, ਅੱਜ ਤੇਰਾ ਵੀਰਾ ਆਊਗਾ, ਅੱਜ ਤੇਰਾ ਪਿਤਾ ਆਊਗਾ। ਉਹ ਧੀ ਉੱਥੇ ਬੈਠੀ ਇਹ ਗੱਲ ਸੋਚਦੀ ਹੈ ਸਹੁਰੀ, ਆਂਹਦੀ ਮਾਂ ਜਿੰਨਾ ਚਿਰ ਤੇਰਾ ਦਿਲ ਆ ਮੇਰੇ ਵਿਹੜੇ ਦੇ ਵਿੱਚ ਚਰਨ ਪਾਵੇਗਾ, ਓਨਾ ਚਿਰ ਮੈਨੂੰ ਸ਼ਾਂਤੀ ਨਹੀਂ ਆਉਂਦੀ। ਵੀਰ ਅੱਡ ਹੈ, ਭਰਜਾਈ ਅੱਡ ਹੈ, ਪਿਓ ਅੱਡ ਹੈ, ਠੀਕ ਹੈ, ਉਹਨਾਂ ਦੀ ਸੋਚ ਅਲੱਗ-ਅਲੱਗ ਹੈ। ਜਿਹੜੀ ਮਾਵਾਂ ਧੀਆਂ ਦੀ ਸੋਚ ਹੈ ਉਹ ਆਪਣੀ ਇੱਕ ਇਕੱਠੀ ਹੈ। ਮਾਂ ਮੈਂ ਇੱਥੇ ਬੈਠੀ ਐ, ਮੈਂ ਆਪਦੇ ਆਨੰਦ 'ਚ ਵਧੀਆ ਠੀਕ ਹੈ, ਸਹੀ ਸਲਾਮਤ ਹੈ, ਪਰ ਹੁਣ ਦੀਆਂ ਜਿਹੜੀਆਂ ਨੂੰਹਾਂ, ਠੀਕ ਹੈ, ਭਰਜਾਈ ਕੀ ਕਹਿੰਦੀ ਹੈ, ਮਾਤਾ ਰੋਟੀ ਦਿੰਦੀ ਹੈ, ਨੂੰਹ ਤੈਨੂੰ ਰੋਟੀ ਦਿੰਦੀ ਹੈ, ਨੂੰਹ ਤੇਰੇ ਲੀੜੇ ਕੱਪੜੇ ਧੋਂਦੀ ਹੈ, ਤੈਨੂੰ ਸਾਰਾ ਕੁਛ ਸਾਂਭ ਸੰਭਾਲ ਕਰਦੀ ਹੈ। ਅਤੇ ਫਿਰ ਮਾਂ ਦੇ ਅੰਦਰੋਂ ਕੀ ਆਵਾਜ਼ ਨਿਕਲਦੀ ਹੈ? ਹਾਂ ਪੁੱਤ ਠੀਕ ਹੈ, ਵਧੀਆ, ਹਾਂ ਸਾਂਭਦੀ ਹੈ ਵਿਚਾਰੀ, ਵਧੀਆ। ਯਾਨੀ ਕਿ ਉੱਧਰੋਂ ਧੀ ਨੇ ਨਹੀਂ ਦੁੱਖ ਦੱਸਣਾ ਆਪਦਾ, ਅਤੇ ਉੱਧਰੋਂ ਨੇ ਮਾਂ ਨੇ ਆਪਦੀ ਧੀ ਨੂੰ ਗਾਂਹ ਨਹੀਂ ਦੱਸਣਾ। ਦੇਖੋ ਕਿੰਨਾ ਪਿਆਰ ਹੈ। ਠੀਕ ਹੈ ਜੀ। ਸੋ ਇਸ ਤਰ੍ਹਾਂ ਕਰਕੇ ਭੈਣ ਭਰਾਵੋ ਰਲ ਮਿਲ ਕੇ ਰਿਹਾ ਕਰੋ, ਮਾਂ ਪਿਓ ਦੀ ਕਦਰ ਕਰਿਆ ਕਰੋ। ਠੀਕ ਹੈ, ਜੋ ਸਾਨੂੰ ਕਿਹਨੇ ਕਹਿਣਾ ਕਹਿਣਾ, ਪਰ ਮੈਂ ਜਿੰਨੀ ਜੋਕਰਾ ਸੀ ਆਪਾਂ ਅਸੀਂ ਦੋਨੇ ਅਪਾਹਜ ਹੈ। ਮੇਰੇ ਘਰ ਵਾਲੀ ਵੀ ਰੇਹੜੀ 'ਤੇ ਹੈ, ਮੈਂ ਵੀ ਰੇਹੜੀ 'ਤੇ ਹੈ। ਠੀਕ ਹੈ ਜੀ। ਜਿਵੇਂ ਅਸੀਂ ਮਾਂ ਸਾਂਭੀ ਉਹ ਸਾਡਾ ਪਰਮਾਤਮਾ ਜਾਣਦਾ। ਕਹੇ ਨੂੰ ਭਾਵੇਂ ਕੋਈ ਕਹੀ ਜਾਵੇ ਇਹਨਾਂ ਨੂੰ ਮਾਂ ਨੂੰ ਐਂ ਕਿਹਾ, ਮਾਂ ਨੂੰ ਜੋ ਕਿਹਾ। ਦੋ ਭਾਂਡੇ ਕਿਤੇ ਕਿਤੇ ਕਿਸੇ ਟਾਈਮ ਖੜਕਦੇ ਵੀ ਹੁੰਦੇ ਆ ਅਤੇ ਕਿਸੇ ਕਿਸੇ ਟਾਈਮ ਉਹਨਾਂ ਭਾਂਡਿਆਂ ਦੇ ਵਿੱਚ ਦੁੱਧ ਵੀ ਪਾਇਆ ਹੁੰਦਾ। ਉਹੀ ਭਾਂਡੇ ਖੜਕਣੇ ਆ, ਉਹਨਾਂ ਭਾਂਡਿਆਂ 'ਚ ਹੀ ਦੁੱਧ, ਪਾਣੀ, ਚਾਹ ਪੱਤੀ ਸਾਰਾ ਕੁਛ ਆਪਾਂ ਉਸੇ ਬਰਤਨਾਂ 'ਚ ਹੀ ਪੀਣਾ ਨਾ। ਠੀਕ ਹੈ ਕਿ ਨਾ? ਸੋ ਇਸ ਤਰ੍ਹਾਂ ਕਰਕੇ ਵੀਰੋ ਅਸੀਂ ਜਿੰਨੇ ਵੀ ਜੋਕਰੇ ਸੀਗੇ ਅਸੀਂ ਉਹਨਾਂ ਦੀ ਸੇਵਾ ਕੀਤੀ। ਠੀਕ ਹੈ ਜੀ। ਚਾਹੇ ਅਸੀਂ ਉਹਦੀ ਰੁੜ ਕੇ ਸੇਵਾ ਕੀਤੀ, ਚਾਹੇ ਬਹਿ ਕੇ ਕੀਤੀ, ਚਾਹੇ ਕਿਸੇ ਭੈਣ ਭਰਾ ਤੋਂ ਕਰਵਾਈ, ਪਰ ਜਿੰਨੋਂ ਮਾਂ ਮੇਰੀ ਜਾਣ ਲੱਗੀ ਸੀ, ਪਰ ਉਹਨੇ ਇੱਕ ਪੋਤੀ ਦੇ ਅਤੇ ਪੋਤੇ 'ਤੇ ਹੱਥ ਜ਼ਰੂਰ ਧਰਿਆ ਸੀ। ਇਹ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਦੇਈ, ਮਾਰਿਓ ਕੁੱਟਿਓ ਨਾ, ਇਹਨਾਂ ਨੂੰ ਕੁਛ ਨਾ ਕਿਹੋ।
ਇਹ ਤੁਹਾਡੇ ਅੱਖਾਂ ਦੇ ਤਾਰੇ, ਰੋਟੀ ਪਾਣੀ ਉਹਨੂੰ ਤੈਨੂੰ ਇਹ ਧੀ ਨੇ ਦੇਣਾ। ਮੈਨੂੰ ਇਹ ਸਮਝਾਉਂਦੀ ਹੁੰਦੀ ਸੀ ਵੀ ਪੁੱਤਰਾ, ਇਹ ਨਾ ਸੋਚੀਂ ਵੀ ਤੈਨੂੰ ਪੁੱਤ ਰੋਟੀ ਦੇ ਦੂਗਾ, ਇਹ ਤਾਂ ਹਵਾਵਾਂ ਕਈ ਵਗਣੀਆਂ ਤੇ ਕਈ ਆਉਣੀਆਂ, ਚੰਗੀਆਂ ਆਉਣੀਆਂ, ਮਾੜੀਆਂ ਆਉਣੀਆਂ, ਪਰ ਤੈਨੂੰ ਗੋਡੇ ਧੀ ਨੇ ਲਾਉਣਾ। ਪੁੱਤਰਾ, ਇੰਨੀ ਗੱਲ ਸੋਚ ਲਈ, ਦਿਮਾਗ 'ਚ ਬਿਠਾ ਲਈ, ਕੰਨਿਆਂ ਦੇ ਸੋਟੀ ਨਾ ਮਾਰੀਂ, ਇਹਨੂੰ ਘੂਰੀਂ ਨਾ। ਉਹ ਇੰਨਾ ਪਿਆਰ ਕਰਦੀ ਸੀ ਨਾ ਆਪਦੀ ਪੋਤੀ ਨੂੰ, ਬਹੁਤ ਜ਼ਿਆਦਾ। ਉਹਨੇ ਕਿਤੇ ਮੈਨੂੰ ਆਪਣੀ ਨੰਨੂ ਦੇ ਇੱਕ ਝਿੜਕ ਵੀ ਨਹੀਂ ਦਿੰਦੀ ਸੀ ਸਾਨੂੰ ਦੋਵਾਂ ਜੀਆਂ ਨੂੰ, ਨਾ ਤੁਹਾਡਾ ਕੀ ਕੰਮ ਹੈ ਮੇਰੀ ਪੋਤੀ ਨੂੰ ਝਿੜਕਣ ਦਾ। ਇੰਨਾ ਪਿਆਰ ਸੀ ਉਹਦਾ, ਮਾਂ ਪ੍ਰਤੀ ਵੇਲਾ ਪਿਆਰ ਸੀ। ਵੀਰੋ, ਭੈਣਾਂ ਦੀ ਕਦਰ ਕਰੋ, ਮਾਵਾਂ ਦੀ ਕਦਰ ਕਰੋ, ਪਿਓਾਂ ਦੀ ਕਦਰ ਕਰੋ, ਠੀਕ ਹੈ ਨਾ? ਤੇ ਜੇ ਆਪਣੇ ਮਾਂ ਪਿਓ ਦੀ ਘਰੋਂ ਕਦਰ ਹੈ ਨਹੀਂ, ਤੇ ਫੇਰ ਭਾਵੇਂ ਜਾ ਕੇ ਤੂੰ ਜਿੰਨਾ ਮਰਜ਼ੀ ਉੱਥੇ ਸੇਵਾ ਕਰੀ ਚੱਲੀਂ ਗੁਰਦੁਆਰਾ ਸਾਹਿਬ, ਤੇਰੀ ਉਹ ਸੇਵਾ ਮੰਨੀ ਨਹੀਂ ਜਾਣੀ। ਪਹਿਲਾਂ ਤਾਂ ਪੁੱਤਰ ਕਹਿੰਦਾ ਸੀ, ਮਾਂ ਮਾਂ ਤੂੰ ਆ, ਮਾਂ ਜੋ ਕੁਛ ਹੈ ਬਸ ਤੂੰ ਹੀ ਹੈ, ਮੈਂ ਤੇਰੇ ਬਗੈਰ ਰਹਿ ਨਹੀਂ ਸਕਦਾ, ਤੂੰ ਚਲੀ ਜਾਵੇਂਗੀ ਮਗਰ ਹੀ ਮੈਂ ਆ ਜਾਵਾਂਗਾ। ਇਹ ਬੜੀਆਂ ਕਹਾਵਤਾਂ ਗੱਲਾਂ ਵੀ ਸੁਣੀਆਂ। ਤੇ ਪਰ ਜਦੋਂ ਮਾਤਾ ਦਾ ਟਾਈਮ ਆ ਜਾਂਦਾ ਅਖੀਰਲਾ, ਉਦੋਂ ਨਾ ਪੁੱਤ ਕੋਲੇ ਨਾ ਧੀ ਕੋਲੇ, ਠੀਕ ਹੈ ਜੀ, ਉਦੋਂ ਬਸ ਜੋ ਸਵਾਸ ਬਾਹਰ ਆਇਆ ਤੇ ਸਵਾਸ ਬਾਹਰੋਂ ਅੰਦਰ ਨਹੀਂ ਗਿਆ ਤਾਂ ਗਿਆ। ਕਦਰ ਕਰੋ, ਭੈਣਾਂ ਦੀ ਕਦਰ ਕਰੋ, ਮਾਵਾਂ ਦੀ। ਹੁਣ ਤਾਂ ਸਾਨੂੰ ਹੁਣ ਆਉਂਦਾ, ਅੱਗੇ ਨਹੀਂ ਸੀ ਆਉਂਦਾ ਸੀ। ਅੱਗੇ ਕਿਉਂ ਮਾਂ ਹੁੰਦੀ ਸੀ ਜਿਹਦੇ ਚ ਡਿੱਗਾ। ਮਾਂ ਜਿਹੜੀ ਹੁੰਦੀ ਹੈ, ਪਿਓ ਜਿਹੜਾ ਹੁੰਦਾ, ਉਹ ਘਰ ਦਾ ਇੱਕ ਜਿੰਦਰਾ ਹੁੰਦਾ। ਜੇ ਮਾਂ ਨਹੀਂ ਤਾਂ ਪਿਓ ਆ, ਪਿਓ ਨਹੀਂ ਤਾਂ ਮਾਂ। ਜਿਨ੍ਹਾਂ ਦੀਆਂ ਮਾਵਾਂ ਤੁਰ ਜਾਂਦੀਆਂ ਨਾ, ਉਹਨਾਂ ਨੂੰ ਪੁੱਛ ਕੇ ਵੇਖੋ, ਉਹਨਾਂ ਦੇ ਦਿਲਾਂ ਨੂੰ ਪੁੱਛ ਕੇ ਵੇਖੋ ਵੀ ਕੀ ਬੀਤਦੀ ਹੈ। ਅੱਜ ਮਾਂ ਉੱਠ ਕੇ ਪੁਕਾਰਦੀ, ਮਾਂ ਮੈਨੂੰ ਉੱਠ ਪੁੱਤ ਚਾਹ ਪੀ। ਤੇ ਬਾਹਰ ਪ੍ਰਦੇਸਾਂ ਦੇ ਵਿੱਚ ਗਿਆ ਨੂੰ ਇਕੱਲੀ ਮਾਂ ਹੀ ਪੁੱਛਦੀ ਹੈ, ਪੁੱਤ ਰੋਟੀ ਖਾ ਲਈ, ਤੂੰ ਠੀਕ ਠਾਕ ਹੈ ਪੁੱਤ, ਘੰਟਾ ਖੰਡ ਤੂੰ ਅੜਕ ਕੇ ਖਾ ਲਈ, ਆ ਆ ਘੰਟਾ ਖੰਡ ਘੱਟ ਕੰਮ ਕਰ ਲਈ, ਪਰ ਖਾਣੇ ਵੱਲੋਂ ਨਾ ਪਈ, ਰੋਟੀ ਪਾਣੀ ਖਾ ਕੇ ਪਈ ਪੁੱਤ। ਇਹ ਮਾਂ ਹੀ ਪੁੱਛ ਸਕਦੀ ਹੈ, ਬਾਕੀ ਤਾਂ ਭੈਣ ਭਰਾ ਡਾਲਰ ਹੀ ਪੁੱਛਦੇ ਵੀ ਕਿੰਨੇ ਕਮਾਉਣਾ ਤੂੰ, ਕਿਵੇਂ ਕਿੰਨੇ ਕੁ ਕਮਾ ਲਏ, ਕਿੰਨੇ ਕੁ ਰਹਿ ਗਏ। ਕਿਸੇ ਨੇ ਪੁੱਛਿਆ ਵੀ ਤੇਰਾ ਹਾਲ ਚਾਲ, ਤੂੰ ਰੋਟੀ ਖਾ ਲਈ, ਕਿਵੇਂ ਪੈਣਾ, ਕਿਵੇਂ ਬਹਿਣਾ, ਕਿਵੇਂ ਖਾਣਾ? ਤਾਂ ਮਾਂ ਪੁੱਛ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਆ ਜਿਹੜਾ ਆਪਾਂ ਧੀ ਦਾ ਪ੍ਰੋਸੈਸ ਸ਼ੁਰੂ ਕੀਤਾ, ਆਪਾਂ ਸਿਰੇ ਤੱਕ ਇਹਨੂੰ, ਬਹੁਤ ਲੰਮਾ ਪ੍ਰੋਸੈਸ ਹੈ, ਕੱਲ੍ਹ ਨੂੰ ਇਸ ਨੂੰ ਸ਼ੁਰੂ ਕਰਾਂਗੇ। ਤਦ ਤੱਕ ਸਾਰੇ ਭੈਣਾਂ ਭਰਾਵਾਂ ਨੂੰ ਧੰਨਵਾਦ।